ਕਹਿੰਦੇ ਜਿੰਨੋਂ ਤੂੰ ਨਾਮ ਜਪਦਾ, ਸੇਵਾ ਕਰਦਾ, ਉਹਨੂੰ ਲੁਕੋ ਕੇ ਛੁਪੋ ਕੇ ਰੱਖ, ਕਿਸੇ ਨੂੰ ਪਤਾ ਨਾ ਲੱਗੇ ਤੂੰ ਕਿੰਨੀ ਸੇਵਾ ਕਰਦਾ। ਹੁਣ ਤਾਂ ਅਸੀਂ ਕੀ ਕਰਦੇ ਹਾਂ, ਅਸੀਂ ਕਹਿੰਦੇ ਜੀ ਸਾਡਾ ਗੁਰਦੁਆਰੇ ਸਾਡੇ ਬਾਪੂ ਦੇ ਨਾਂ ਦਾ ਕਮਰਾ ਪਾ ਦਿਓ ਤੇ ਉੱਤੇ ਪੱਥਰ ਲਾ ਦਿਓ। ਅਸੀਂ ਕਹਿੰਦੇ ਪੱਖਾ ਚੜ੍ਹਾਤਾ, ਉੱਤੇ ਨਾਂ ਲਿਖ ਦਿਓ। ਅਸੀਂ ਕਹਿੰਦੇ ਉੱਥੇ ਅਸੀਂ ਜੀ ਵਾਟਰ ਮਸ਼ੀਨ ਲਾਤੀ ਠੰਡੇ ਪਾਣੀ ਵਾਲੀ, ਉਹਦੇ ਤੇ ਸਾਡਾ ਨਾਂ ਲਿਖ ਦਿਓ, ਫਲਾਨੇ ਨੂੰ ਪਤਾ ਲੱਗ ਜੇ। 500 ਰੁਪਈਆ ਦੇ ਕੇ ਜੇ ਕਿਤੇ ਗ੍ਰੰਥੀ ਸਿੰਘ ਭਾਈ ਸਿੰਘ ਨਾਂ ਨਾ ਬੋਲੇ ਨਾ, ਸਾਡਾ ਬੁਰਾ ਹਾਲ ਹੋ ਜਾਂਦਾ ਹੈ। ਇਹ ਹਉਮੈ ਵੜ ਗਈ। ਤੇ ਹਉਮੈ ਇਹੋ ਜਿਹੀ ਚੀਜ਼ ਹੈ, ਤੁਹਾਡੀ ਸੇਵਾ ਕੀਤੀ ਹੋਈ ਨਸ਼ਟ ਕਰ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਕਹਿੰਦੇ ਸੇਵਾ ਕਰ ਪਰ ਕਿਸੇ ਨੂੰ ਪਤਾ ਨਾ ਲੱਗੇ, ਤੇਰੇ ਇੱਧਰਲੇ ਹੱਥ ਨੇ ਸੇਵਾ ਕੀਤੀ ਤੇ ਇੱਧਰਲੇ ਹੱਥ ਨੂੰ ਵੀ ਨਾ ਪਤਾ ਲੱਗੇ, ਜਣਾਈ ਨਾ ਕਿਸੇ ਨੂੰ ਵੀ ਮੇਰੀ ਸੇਵਾ ਬਹੁਤ ਹੈ। ਸੇਵਾ ਕਰੀ ਚੱਲ ਤੇ ਮੰਗੀ ਵੀ ਕੁਛ ਨਾ। ਕਹਿੰਦੇ ਨਾਮ ਵੀ ਜਪੀ ਚੱਲ, ਸੇਵਾ ਵੀ ਕਰੀ ਚੱਲ ਤੇ ਰੱਬ ਤੋਂ ਮੰਗੀ ਵੀ ਕੁਛ ਨਾ। ਕਹਿੰਦੇ ਪਤਾ ਨਹੀਂ ਉਹਨੇ ਕੀ ਦੇ ਦੇਣਾ ਹੈ, ਖਬਰ ਉਹਨੇ ਕਿੱਡੀ ਵੱਡੀ ਦਾਤ ਵਸਤੂ ਤੇਰੀ ਝੋਲੀ 'ਚ ਪਾ ਦੇਣੀ ਆ। ਆਪਾਂ ਇਤਿਹਾਸ ਪੜ੍ਹਦੇ ਨਾ, ਇੱਕ ਵਾਰੀ ਭਾਈ ਗੋਪਾਲਾ ਸੀਗਾ, ਗੁਰੂ ਪਾਤਸ਼ਾਹ ਨੇ ਕਿਹਾ ਕੋਈ japji sahib ਦਾ ਪਾਠ ਸੁਣਾਓ। ਪਾਠ ਬਹੁਤ ਸ਼ੁੱਧ ਕੀਤਾ ਤੇ ਜਦੋਂ ਸ਼ਲੋਕ ਤੇ ਆਇਆ ਨਾ ਤੇ ਫੁਰਨਾ ਬਣ ਗਿਆ ਵੀ ਗੁਰੂ ਜੀ ਮੈਨੂੰ ਕੀ ਦੇਣਗੇ। ਪਾਤਸ਼ਾਹ ਕਹਿੰਦੇ ਮੂੰਹ ਮੰਗੀ ਦਾਤ ਦੇਵਾਂਗੇ। ਕਹਿੰਦੇ ਕੀ ਦੇਣਗੇ ਗੁਰੂ ਸਾਹਿਬ? ਭਾਈ ਗੋਪਾਲੇ ਦਾ ਫੁਰਨਾ ਬਣ ਗਿਆ ਵੀ ਜੇ ਪਾਤਸ਼ਾਹ ਕਹਿਣ ਲੱਗੇ ਵੀ ਮੰਗ ਕੀ ਮੰਗੇਗਾ, ਅਸੀਂ ਦੇਣ ਨੂੰ ਤਿਆਰ ਆ ਤੇ ਕਵਾਂਗੇ ਜਿਹੜੇ ਜੀ ਕਾਬਲ ਕੰਧਾਰ ਤੋਂ ਤੁਹਾਡੇ ਕੋਲੇ ਘੋੜੇ ਆਏ ਨਾ, ਬਹੁਤ ਮਹਿੰਗੇ ਬਹੁਤ ਸੋਹਣੇ, ਇੱਕ ਘੋੜਾ ਮੈਨੂੰ ਦੇ ਦਿਓ। ਆਖੋ ਪਿਆਰ ਨਾਲ ਸਤਨਾਮ। ਤੇ ਗੁਰੂ ਪਾਤਸ਼ਾਹ ਉਹਦੇ ਪਾਠ ਤੋਂ ਇੰਨਾ ਖੁਸ਼ ਹੋ ਗਏ ਸੀ, ਆਪ ਦਾ ਆਸਣ ਛੱਡ ਕੇ ਗੱਦੀ ਦੇਣ ਨੂੰ ਤਿਆਰ ਹੋ ਗਏ ਸੀ। ਜਦੋਂ ਸਮਾਂ ਪਿਆ, ਪਾਠ ਸੰਪੂਰਨ ਹੋਇਆ, ਕਹਿੰਦੇ ਗੋਪਾਲਿਆ ਮੰਗ ਭਾਈ, ਤੂੰ ਤਾਂ ਛੋਟੀ ਚੀਜ਼ ਮੰਗ ਲਈ, ਅਸੀਂ ਤਾਂ ਬਹੁਤ ਵੱਡੀ ਦਾਤ ਤੈਨੂੰ ਦੇਣ ਲੱਗੇ ਸੀ। ਇਹ ਵੀ ਇੱਕ ਤਰੀਕਾ ਹੈ, ਸੇਵਾ ਕਰੀ ਚੱਲੋ, ਨਾਮ ਜਪੀ ਚੱਲੋ, ਮੰਗੋ ਕੁਛ ਨਾ। ਜੇ ਮੰਗਣਾ ਹੈ ਤਾਂ ਆ ਕੇ ਮੰਗੋ, ਗਰੀਬ ਨਵਾਜ ਇੱਕ ਕਿਰਪਾ ਕਰਦੇ ਮੈਂ ਤੇਰਾ ਸਿੱਖ ਬਣ ਜਾਵਾਂ।